ਮੈਂ ਤਾਂ ਬਚਨ ਸੁਣਾਇਆ, ਮੈਂ ਕਿਹਾ ਵੀ ਮਹਾਰਾਜ ਐ ਸਿਰ ਤੇ ਹੱਥ ਰੱਖ ਕੇ ਖੜ ਜਾਂਦੇ ਨੇ ਜਦੋਂ ਕੋਈ ਮੁਸੀਬਤ ਪਏ। ਕਹਿੰਦਾ ਕਿਵੇਂ ਖੜਦੇ ਨੇ ਮੈਨੂੰ ਵਿਖਾਓ। ਮੈਂ ਕਿਹਾ ਲੈ ਦੱਸ, ਰੱਬ ਵਿਖਾਓ। ਕਈ ਐ ਬਾਬਾ ਜੀ ਕੋਲ ਵੀ ਆਉਂਦੇ ਹੋਣਗੇ, ਰੱਬ ਵੇਖਣਾ। ਇਹ ਕਿਤੇ ਕੋਈ ਪੰਜ ਰੁਪਏ ਦਾ ਖਿਡੌਣਾ ਵੀ ਚੁੱਕ ਕੇ ਐਂ ਦੇ ਦੋ ਵੀ ਇਹ ਰੱਬ ਵੇਖਣਾ। ਇੱਕ ਬੰਦਾ ਬਾਰਾਂ ਕਲਾਸਾਂ ਕਰਦਾ ਹੈ, ਬਾਰਾਂ ਕਲਾਸਾਂ ਕਰਨ ਨੂੰ ਬਾਰਾਂ ਸਾਲ ਲੱਗਦੇ ਨੇ, ਫੇਰ ਕਿਤੇ ਪਲੱਸ ਟੂ ਦਾ ਸਰਟੀਫਿਕੇਟ ਮਿਲਦਾ ਹੈ। ਕੋਈ ਬੰਦਾ ਕਹਿ ਸਕਦਾ ਵੀ ਬਾਰਾਂ ਮਿੰਟਾਂ 'ਚ ਕੋਈ ਬਾਰ੍ਹਵੀਂ ਕਲਾਸ ਕਰਾ ਸਕਦਾ? ਕੋਈ ਨਹੀਂ ਕਰਾ ਸਕਦਾ। ਬਾਰਾਂ ਸਾਲ, ਪੀ ਐਚ ਡੀ ਨੂੰ ਸੱਤ ਸਾਲ ਲੱਗਦੇ ਨੇ, ਕਈਆਂ ਨੂੰ ਪੰਜ ਸਾਲ ਲੱਗਦੇ ਨੇ। ਪੜ੍ਹੇ ਲਿਖੇ ਭਾਵੇਂ ਅਸੀਂ ਨਹੀਂ, ਪਰ ਪਤਾ ਤਾਂ ਸਾਰਾ ਮਾਰ ਪਤਾ ਤਾਂ ਸਾਰਾ ਹੀ ਹੈ ਕਿਹੜੀ ਪੜ੍ਹਾਈ ਨੂੰ ਕਿੰਨਾ ਸਮਾਂ ਲੱਗਦਾ ਹੈ। ਪਰ ਚੇਤੇ ਰੱਖਿਓ ਸਾਧ ਸੰਗਤ ਜੀ, ਦੁਨਿਆਵੀ ਪੜ੍ਹਾਈਆਂ ਨੂੰ ਇੰਨਾ ਇੰਨਾ ਸਮਾਂ ਦੇ ਕੇ ਆਪਾਂ ਨੂੰ ਸਾਲ ਵਿੱਚ ਡਿਗਰੀ ਨਹੀਂ ਮਿਲਦੀ, ਪੰਜਾਂ ਸਾਲਾਂ 'ਚ ਪੀ ਐਚ ਡੀ ਹੁੰਦੀ ਹੈ। ਰੱਬ ਦੇ ਪਿਆਰ, ਜੇ ਰੱਬ ਨੂੰ ਵੇਖਣਾ, ਮਾਲਕ ਨੂੰ ਵੇਖਣਾ ਹੈ, ਫਿਰ ਇਹੋ ਜਿਹੇ ਮਹਾਂਪੁਰਸ਼ਾਂ ਕੋਲ ਬੈਠਿਆ ਕਰੋ ਸਾਰੀ ਰਾਤ। ਜਹਾਜ਼ ਚੜਾਉਣ ਨਾਲ, ਘਰ ਦੇਣ ਨਾਲ, ਜਾਂ ਇੱਥੇ ਮੰਗਾਂ ਡੱਬੇ ਚੜਾਉਣ ਨਾਲ ਨਹੀਂ। ਸਾਧੂ ਦੀ ਜਿਹੜੀ ਅਸਲੀ ਖੁਰਾਕ ਹੁੰਦੀ, ਉਹ ਤਾਂ ਸਾਧੂ ਤਾਂ ਐਂ ਬੈਠਾ ਉਡੀਕਦਾ ਹੁੰਦਾ ਵੀ ਕੋਈ ਆਵੇ, ਮੈਨੂੰ ਐਂ ਕਹੇ ਵੀ ਸਿਮਰਨ ਕਿਵੇਂ ਕਰਨਾ, ਭਜਨ ਕਿਵੇਂ ਕਰਨਾ, ਬੰਦਗੀ ਕਿਵੇਂ ਕਰਨੀ, ਨਾਮ ਕਿਵੇਂ ਜਪਣਾ ਹੈ। ਪਰ ਹੁਣ।